Haryana Vidhan Sabha ਚੋਣਾਂ ਦੇ ਲਈ ਕਾਂਗਰਸ ਨੇ ਪਹਿਲੀ ਲਿਸਟ ਕੀਤੀ ਜਾਰੀ। ਭੁਪਿੰਦਰ ਸਿੰਘ ਹੁੱਡਾ ਦੇ ਸਮੇਤ 31 ਉਮੀਦਵਾਰਾਂ ਦਾ ਕੀਤਾ ਐਲਾਨ। 28 ਮੌਜੂਦਾ ਵਿਧਾਇਕਾਂ ਨੂੰ ਮਿਲੀ ਟਿਕਟ। ਕਾਂਗਰਸ 'ਚ ਸ਼ਾਮਲ ਹੁੰਦਿਆਂ ਹੀ ਰੈਸਲਰ vinesh ਫੋਗਾਟ ਨੂੰ ਮਿਲੀ ਟਿਕਟ। ਜੁਲਾਨਾ ਤੋਂ ਵਿਧਾਨ ਸਭਾ ਚੋਣ ਲੜੇਗੀ vinesh. ਜੁਲਾਨਾ ਸੀਟ ਦੇ ਵਿੱਚ ਪੈਂਦਾ ਹੈ vinesh ਦੇ ਸਹੁਰਾ ਪਰਿਵਾਰ ਦਾ ਪਿੰਡ। ਰੈਸਲਰ ਬਜਰੰਗ ਪੂਨੀਆ ਨੂੰ ਕਾਂਗਰਸ ਨੇ ਦਿੱਤੀ ਵੱਡੀ ਜ਼ਿੰਮੇਵਾਰੀ। ਆਲ ਇੰਡੀਆ ਕਿਸਾਨ ਕਾਂਗਰਸ ਦੇ ਵਰਕਿੰਗ ਚੇਅਰਮੈਨ ਬਣੇ ਬਜਰੰਗ। ਹਰਿਆਣਾ ਦੇ ਜਾਖਲ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਕੀਤਾ ਚੋਣ ਪ੍ਰਚਾਰ। ਬੀਜੇਪੀ ਤੇ ਸਾਧਿਆ ਨਿਸ਼ਾਨਾ, ਕਿਹਾ ਹਰਿਆਣਾ ਨੂੰ ਡਬਲ ਨਹੀਂ ਨਵੇਂ ਇੰਜਨ ਦੀ ਲੋੜ। ਹਰਿਆਣਾ 'ਚ ਭਾਜਪਾ ਦਾ ਹੋਏਗਾ ਸੁਪੜਾ ਸਾਫ਼। ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ, ਵੱਖ-ਵੱਖ ਵਿਭਾਗਾਂ 'ਚ 293 ਨੌਜਵਾਨਾਂ ਨੂੰ ਅੱਜ ਨਿਯੁਕਤੀ ਪੱਤਰ ਦੇਣਗੇ ਮੁੱਖ ਮੰਤਰੀ ਭਗਵੰਤ ਮਾਨ। ਚੰਡੀਗੜ੍ਹ ਦੇ ਮਿਊਨਿਸਪਲ ਭਵਨ 'ਚ ਸਵੇਰੇ 11 ਵਜੇ ਹੋਏਗਾ ਸਮਾਗਮ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੀ ਅਫਸਰਾਂ ਨੂੰ ਚੇਤਾਵਨੀ, ਕਿਹਾ ਜੋ ਅਫਸਰ ਮੇਰੇ ਨਾਂ ਤੇ ਕਰਦੇ ਨੇ ਭ੍ਰਿਸ਼ਟਾਚਾਰ ਸੁਧਰ ਜਾਣ, ਨਹੀਂ ਤਾਂ ਹੋਏਗਾ ਸਖਤ ਐਕਸ਼ਨ। ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੂੰ ਮਿਲੇ ਡਾਕਟਰ ਬਲਬੀਰ ਸਿੰਘ। ਕੇਂਦਰੀ ਮੰਤਰੀ ਦੇ ਕੋਲ ਚੁੱਕਿਆ ਪੰਜਾਬ ਦੇ ਰੁਕੇ ਹੋਏ ਫੰਡਾਂ ਦਾ ਮੁੱਦਾ। ਡਾਕਟਰ ਬਲਬੀਰ ਬੋਲੇ, ਨੱਡਾ ਨੇ ਮਸਲਾ ਹੱਲ ਕਰਨ ਦਾ ਦਿੱਤਾ ਭਰੋਸਾ। ਜੰਮੂ ਕਸ਼ਮੀਰ ਦੇ ਲਈ ਬੀਜੇਪੀ ਨੇ ਜਾਰੀ ਕੀਤਾ ਮੈਨੀਫੈਸਟੋ। ਗ੍ਰਹਿ ਮੰਤਰੀ ਅਮਿਤ ਸ਼ਾਹ ਬੋਲੇ, ਧਾਰਾ 370 ਬਣ ਚੁੱਕੀ ਹੈ ਇਤਿਹਾਸ, ਹੁਣ ਕਦੇ ਨਹੀਂ ਆਵੇਗੀ ਵਾਪਸ। ਵਿਕਸਿਤ ਅਤੇ ਖੁਸ਼ਹਾਲ ਜੰਮੂ ਕਸ਼ਮੀਰ ਦਾ ਵੀ ਕੀਤਾ ਵਾਅਦਾ। ਦੇਸ਼ 'ਚ ਮਨਾਈ ਜਾ ਰਹੀ ਗਣੇਸ਼ ਚਤੁਰਥੀ, ਆਪਣੇ ਘਰਾਂ 'ਚ ਭਗਵਾਨ ਗਣੇਸ਼ ਦੀ ਸਥਾਪਨਾ ਕਰ ਰਹੇ ਸ਼ਰਧਾਲੂ। 10 ਦਿਨ ਬਾਅਦ ਕੀਤਾ ਜਾਏਗਾ ਵਿਸਰਜਨ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਹਰਿਆਣਾ ਵਿਧਾਨ ਸਭਾ ਚੋਣਾਂ ਤੋਂ। ਤਾਂ ਕਾਂਗਰਸ ਦੇ ਵੱਲੋਂ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਪਹਿਲੀ ਲਿਸਟ ਦੇ ਵਿੱਚ 31 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਗਿਆ ਹੈ। vinesh ਫੋਗਾਟ ਨੂੰ ਜੁਲਾਨਾ ਤੋਂ ਟਿਕਟ ਦਿੱਤੀ ਗਈ ਹੈ। ਤਾਂ ਭੁਪਿੰਦਰ ਹੁੱਡਾ ਗੜੀ ਸਾਂਪਲਾ ਤੋਂ ਚੋਣ ਲੜਨਗੇ। ਗੀਤਾ ਭੁੱਕਲ ਨੂੰ ਝੱਜਰ ਤੋਂ ਟਿਕਟ ਮਿਲੀ ਹੈ। ਰਾਓ ਦਾਨ ਸਿੰਘ ਨੂੰ ਮਹਿੰਦਰਗੜ੍ਹ ਤੋਂ ਮੈਦਾਨ ਦੇ ਵਿੱਚ ਉਤਾਰਿਆ ਹੈ। ਹਰਿਆਣਾ ਕਾਂਗਰਸ ਪ੍ਰਧਾਨ ਉਦੇ ਭਾਨ ਨੂੰ ਹੋਡਲ ਤੋਂ ਉਮੀਦਵਾਰ ਬਣਾਇਆ ਗਿਆ ਹੈ। ਤਾਂ 28 ਮੌਜੂਦਾ ਵਿਧਾਇਕਾਂ ਨੂੰ ਟਿਕਟ ਦਿੱਤੀ ਗਈ ਹੈ। ਸੋਨੀਪਤ ਤੋਂ ਸੁਰਿੰਦਰ ਪੰਵਾਰ ਨੂੰ ਟਿਕਟ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ vinesh ਫੋਗਾਟ ਅਤੇ ਬਜਰੰਗ ਪੂਨੀਆ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਇਸ ਤੋਂ ਬਾਅਦ ਜੁਲਾਨਾ ਤੋਂ vinesh ਫੋਗਾਟ ਨੂੰ ਟਿਕਟ ਮਿਲੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਪ੍ਰਦੀਪ ਚੌਧਰੀ ਨੂੰ ਕਾਲਕਾ ਤੋਂ ਟਿਕਟ ਮਿਲੀ ਹੈ। ਸ਼ੈਲੀ ਚੌਧਰੀ ਨੂੰ ਨਾਰਾਇਣਗੜ੍ਹ ਤੋਂ, ਰੇਨੂ ਬਾਲਾ ਸਦੋਰਾ ਤੋਂ ਹੋਣਗੇ। ਬਿਸ਼ਨ ਲਾਲ ਸੈਣੀ ਰਾਦੌਰ ਤੋਂ ਦੱਸ ਦਈਏ ਕਿ ਉਮੀਦਵਾਰ ਹੋਣਗੇ। ਮੇਵਾ ਸਿੰਘ ਲਾਡਵਾ ਤੋਂ, ਰਾਮਕਰਨ ਸ਼ਾਹਬਾਦ ਤੋਂ ਐਸਸੀ ਸੀਟ ਹੈ। ਧਰਮਪਾਲ ਗੌਂਡਰ ਨੀਲੋ ਖੇੜੀ ਤੋਂ, ਇਹ ਵੀ ਐਸਸੀ ਸੀਟ ਹੈ। ਸ਼ਮਸ਼ੇਰ ਸਿੰਘ ਗੋਗੀ ਅਸੰਦ ਤੋਂ ਚੋਣ ਲੜਨਗੇ। ਧਰਮ ਸਿੰਘ ਛੋਕਰ ਸਮਾਲਖਾਂ ਤੋਂ ਚੋਣ ਲੜਨਗੇ। ਜੈਵੀਰ ਸਿੰਘ ਖਰਖੌਦਾ ਐਸਸੀ ਸੀਟ ਤਾਂ ਸੁਰਿੰਦਰ ਪੰਵਾਰ ਸੋਨੀਪਤ ਤੋਂ, ਜਗਬੀਰ ਸਿੰਘ ਮਲਿਕ ਗੋਹਾਣਾ ਤੋਂ ਚੋਣ ਲੜਨਗੇ। ਤਾਂ ਕੁੱਲ ਮਿਲਾ ਕੇ 31 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ।
ਅੱਗੇ ਵਧਾਂਗੇ। ਉਧਰ ਬਜਰੰਗ ਪੁਨੀਆ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕਾਂਗਰਸ ਦੇ ਵਿੱਚ ਸ਼ਾਮਲ ਹੁੰਦਿਆਂ ਹੀ ਇਹ ਵੱਡੀ ਨਿਯੁਕਤੀ ਕੀਤੀ ਗਈ ਹੈ। ਆਲ ਇੰਡੀਆ ਕਿਸਾਨ ਕਾਂਗਰਸ ਦੇ ਵਰਕਿੰਗ ਚੇਅਰਮੈਨ ਬਣੇ ਨੇ ਬਜਰੰਗ ਪੁਨੀਆ। ਤਾਂ ਕਾਂਗਰਸ ਕਮੇਟੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਬਜਰੰਗ ਪੁਨੀਆ। ਬਜਰੰਗ ਪੁਨੀਆ ਦੇ ਨਾਲ vinesh ਫੋਗਾਟ ਨੇ ਵੀ ਸ਼ਮੂਲੀਅਤ ਕੀਤੀ ਹੈ ਔਰ ਦੱਸ ਦਈਏ ਕਿ ਇੱਕ ਨਵੀਂ ਪਾਰੀ ਦੀ ਸ਼ੁਰੂਆਤ ਇਹਨਾਂ ਦੋਵਾਂ ਖਿਡਾਰੀਆਂ ਦੇ ਵੱਲੋਂ, ਜਿਹੜੇ ਇੰਟਰਨੈਸ਼ਨਲ ਦੇ ਗੋਲਡ ਮੈਡਲਿਸਟ ਨੇ, ਕੀਤੀ ਗਈ ਹੈ। ਤਾਂ ਕੁੱਲ ਮਿਲਾ ਕੇ ਹੁਣ ਦੇਖਣਾ ਹੋਏਗਾ ਕਿਸ ਤਰੀਕੇ ਸਿਆਸੀ ਦੰਗਲ ਹੁੰਦਾ ਹੈ। ਤਾਂ ਹਰਿਆਣਾ ਦੀ ਸਿਆਸਤ ਦੇ ਵਿੱਚ ਇਹ ਵੱਡੇ ਧਮਾਕੇ ਹੋਏ ਨੇ। vinesh ਫੋਗਾਟ ਨੇ ਪਹਿਲਵਾਨੀ ਦੇ ਦੰਗਲ ਤੋਂ ਸਿਆਸਤ ਦੇ ਵਿੱਚ ਐਂਟਰੀ ਕਰ ਲਈ ਹੈ। ਤਾਂ ਰੈਸਲਰ vinesh ਅਤੇ ਬਜਰੰਗ ਪੁਨੀਆ ਕਾਂਗਰਸ 'ਚ ਸ਼ਾਮਲ ਹੋਏ ਨੇ। ਇਸ ਦੌਰਾਨ ਦੋਵਾਂ ਨੇ ਬੀਜੇਪੀ ਨੂੰ ਵੀ ਨਿਸ਼ਾਨੇ ਤੇ ਲਿਆ ਹੈ।
ਇਹ ਤਸਵੀਰਾਂ ਕਾਂਗਰਸ ਹੈੱਡਕੁਆਰਟਰ ਦਿੱਲੀ ਤੋਂ ਆਈਆਂ, ਜਿਸ ਦੀ ਗੂੰਜ ਹਰਿਆਣਾ ਦੀਆਂ ਸਿਆਸੀ ਫਿਜ਼ਾਵਾਂ ਤੱਕ ਪਹੁੰਚੀ। ਰੈਸਲਰ vinesh ਫੋਗਾਟ ਤੇ ਬਜਰੰਗ ਪੂਨੀਆ ਪਹਿਲਵਾਨੀ ਦੇ ਦੰਗਲ ਤੋਂ ਸਿਆਸੀ ਦੰਗਲ ਦੇ ਵਿੱਚ ਐਂਟਰ ਹੋ ਗਏ ਨੇ ਤੇ ਸਿਆਸੀ ਸਫ਼ਰ ਦੀ ਸ਼ੁਰੂਆਤ ਦੇ ਲਈ ਚੁਣਿਆ ਕਾਂਗਰਸ ਪਾਰਟੀ ਨੂੰ। ਰੈਸਲਰ vinesh ਫੋਗਾਟ ਤੇ ਬਜਰੰਗ ਪੂਨੀਆ ਨੇ ਰਸਮੀ ਤੌਰ ਤੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ ਤੇ ਇਸ ਦੌਰਾਨ ਕਾਂਗਰਸ ਦੇ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਨੇ ਦੋਵਾਂ ਦਾ ਪਾਰਟੀ ਦੇ ਵਿੱਚ ਸਵਾਗਤ ਕੀਤਾ। ਤਾਂ ਜਦੋਂ ਬੋਲਣ ਦੀ ਵਾਰੀ vinesh ਫੋਗਾਟ ਦੀ ਆਈ ਤਾਂ ਜਿੱਥੇ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਦੀ ਵਜ੍ਹਾ ਦੱਸੀ, ਉੱਥੇ ਬੀਜੇਪੀ ਨੂੰ ਵੀ ਨਿਸ਼ਾਨੇ ਤੇ ਲਿਆ ਤੇ ਬਜਰੰਗ ਪੂਨੀਆ ਨੇ ਵੀ ਲੜਾਈ ਨੂੰ ਅੰਜਾਮ ਤੱਕ ਪਹੁੰਚਾਉਣ ਦੀ ਗੱਲ ਕਹੀ।
कांग्रेस पार्टी का मैं बहुत बहुत धन्यवाद करती हूँ, क्योंकि जब बोलते हैं ना कि बुरे टाइम में पता लगता है कि अपना कौन है। जब हम रोड पे घसीटे जा रहे थे तो छोड़ के बीजेपी को देश में जितनी भी पार्टियां हैं वो हमारे साथ में थी, हमारे दर्द को समझ पा रही थी, हमारे आंसुओं को समझ पा रही थी। मैं बहुत प्राउड फील कर रही हूँ कि मैं एक ऐसी पार्टी में, एक ऐसी विचारधारा में हूँ जो महिलाओं के साथ हो रहा अन्याय और उनके साथ बुरे बर्ताव के खिलाफ खड़ी है।
मैं धन्यवाद देता हूं सभी का। हम अपनी पूरी मेहनत, जितनी हमने कुश्ती में मेहनत की है, जितनी हमें किसान आंदोलन में मेहनत करी है, जितना Agnipath योजना के टाइम पे मेहनत करी है और बेटियों के आंदोलन में मेहनत करी है। ऐसे ही मेहनत करेंगे और कांग्रेस पार्टी को भी मजबूत करेंगे और देश को भी मजबूत करेंगे।
ਤਾਂ ਇਸ ਜੁਆਇਨਿੰਗ ਦੇ ਬਾਅਦ ਬੀਜੇਪੀ ਦਾ ਵੀ ਬਿਆਨ ਸਾਹਮਣੇ ਆਇਆ। ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਨੇ ਕਿਹਾ ਕਿ ਲੋਕਤੰਤਰ ਹੈ, ਜਿਸ ਦਾ ਮਨ ਚਾਹੇ ਉਹ ਕਿਤੇ ਵੀ ਜਾ ਸਕਦਾ ਹੈ।
नहीं, कोई किसी में शामिल हो, हमें उस पर हमने क्या लेना है। अगर कोई किसी पार्टी में जाता है, हमारा कोई।
ਜ਼ਿਕਰਯੋਗ ਹੈ ਕਿ vinesh ਫੋਗਾਟ ਨੂੰ ਪੈਰਿਸ ਓਲੰਪਿਕਸ ਦੇ ਵਿੱਚ ਫਾਈਨਲ ਮੁਕਾਬਲੇ ਦੇ ਵਿੱਚ ਭਾਰ ਜ਼ਿਆਦਾ ਹੋਣ ਦੇ ਕਾਰਨ ਅਯੋਗ ਕਰਾਰ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ vinesh ਸਣੇ ਹੋਰਨਾਂ ਮਹਿਲਾ ਪਹਿਲਵਾਨਾਂ ਨੇ ਰੈਸਲਿੰਗ ਫੈਡਰੇਸ਼ਨ ਦੇ ਤਤਕਾਲੀ ਪ੍ਰਧਾਨ ਬ੍ਰਿਜ ਭੂਸ਼ਣ ਤੇ ਜਿਨਸੀ ਸ਼ੋਸ਼ਣ ਦੇ ਇਲਜ਼ਾਮ ਲਗਾਏ ਸਨ, ਜਿਸ ਨੂੰ ਲੈ ਕੇ ਦਿੱਲੀ ਦੀਆਂ ਸੜਕਾਂ ਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਵੀ ਹੋਇਆ। Bureau report, News 18 Punjab.
ਅੱਗੇ ਵਧਾਂਗੇ, ਉਧਰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤੇ ਮੰਤਰੀ ਹਰਜੋਤ ਬੈਂਸ ਦਾ ਸਪਸ਼ਟੀਕਰਨ ਆਇਆ ਹੈ। ਉਹਨਾਂ ਕਿਹਾ ਕਿ ਮੇਰੇ ਤੇ ਮੇਰੀ ਪਤਨੀ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਬੇਬੁਨਿਆਦ ਨੇ। ਮੇਰੀ ਪਤਨੀ ਬੇਦਾਗ ਰਿਕਾਰਡ ਵਾਲੀ ਆਦਰਸ਼ ਆਈਪੀਐਸ ਹੈ। ਉਹਨਾਂ ਨੇ ਕਿਹਾ ਅਸੀਂ ਮਾਨਹਾਨੀ ਦਾ ਮੁਕੱਦਮਾ ਦਰਜ ਕਰਾਂਗੇ। ਮੇਰੀ ਪਤਨੀ ਇਮਾਨਦਾਰੀ ਦੀ ਮਿਸਾਲ ਹੈ, ਮੈਨੂੰ ਉਸ ਤੇ ਮਾਣ ਹੈ। ਸੱਚਾਈ ਸਾਹਮਣੇ ਲਿਆਉਣ ਦੇ ਲਈ ਹਰ ਤਰ੍ਹਾਂ ਦੀ ਜਾਂਚ ਦਾ ਸਵਾਗਤ ਹੈ। ਕੇਜਰੀਵਾਲ ਦਾ ਸਿਪਾਹੀ ਹੋਣ ਦੇ ਨਾਤੇ ਇਮਾਨਦਾਰੀ ਮੇਰਾ ਧਰਮ ਹੈ। ਤਾਂ ਦੱਸੀਏ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਪਤਨੀ ਆਈਪੀਐਸ ਜੋਤੀ ਯਾਦਵ ਤੇ ਸਾਈਬਰ ਸੈੱਲ ਦੇ ਵਿੱਚ ਇੰਸਪੈਕਟਰ ਅਮਨਜੋਤ ਕੌਰ ਨੇ 100 ਕਰੋੜ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਏ ਨੇ ਤੇ ਡੀਜੀਪੀ ਨੂੰ ਵੀ ਸ਼ਿਕਾਇਤ ਕੀਤੀ ਹੈ, ਤਾਂ ਜਿਸ ਤੇ ਹੁਣ ਖੁਦ ਮੰਤਰੀ ਹਰਜੋਤ ਬੈਂਸ ਨੇ ਸਪਸ਼ਟੀਕਰਨ ਦਿੱਤਾ ਹੈ। ਉਧਰ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਚੇਤਾਵਨੀ ਦਿੱਤੀ ਹੈ, ਭ੍ਰਿਸ਼ਟ ਅਫਸਰਾਂ ਨੂੰ ਵਾਰਨਿੰਗ ਦਿੱਤੀ ਗਈ ਹੈ। ਤਾਂ ਉਹਨਾਂ ਕਿਹਾ ਕਿ ਮੇਰੇ ਨਾਂ ਤੇ ਭ੍ਰਿਸ਼ਟਾਚਾਰ ਕਰਨ ਵਾਲੇ ਸੁਧਰ ਜਾਣ। ਕੁਝ ਅਫਸਰ ਮੇਰੇ ਨਾਂ ਤੇ ਭ੍ਰਿਸ਼ਟਾਚਾਰ ਕਰ ਰਹੇ ਨੇ, ਰਿਸ਼ਵਤ ਮੰਗ ਕੇ ਕਹਿੰਦੇ ਨੇ ਕਿ ਪੈਸਾ ਉੱਪਰ ਤੱਕ ਪਹੁੰਚਦਾ ਹੈ। ਮੋਹਾਲੀ ਦੇ ਨਿਆਗਾਂਵ ਦੇ ਈਓ ਅਤੇ ਤਹਿਸੀਲਦਾਰ ਤੇ ਇਲਜ਼ਾਮ ਲਗਾਏ ਗਏ ਨੇ। ਸੁਧਰ ਜਾਓ, ਨਹੀਂ ਤਾਂ ਸਖਤ ਐਕਸ਼ਨ ਹੋਏਗਾ। ਪੁਰਾਣੀਆਂ ਸਰਕਾਰਾਂ ਦੇ ਵੇਲੇ ਤੋਂ ਅਫਸਰਾਂ ਦੀ ਆਦਤ ਵਿਗੜੀ ਹੈ। ਅਨਮੋਲ ਗਗਨ ਮਾਨ ਨੇ ਕਿਹਾ, ਕੋਈ ਵੀ ਪੈਸੇ ਮੰਗੇ ਤਾਂ ਮੈਨੂੰ ਤੁਰੰਤ ਸੂਚਿਤ ਕਰੋ।
ਇੱਕ ਤਾਂ ਕਰਪਸ਼ਨ ਕਰਦੇ ਨੇ, ਲੋਕਾਂ ਤੋਂ ਪੈਸੇ ਫੜਦੇ ਨੇ, ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ, ਸਾਨੂੰ ਤਾਂ ਫੜਨੇ ਪੈਂਦੇ ਆ। ਮੈਂ ਮੀਡੀਆ ਰਾਹੀਂ ਇਹ ਤੇ ਸ਼ਰੇਆਮ ਠੋਕ ਕੇ ਕਹਿੰਨੀ ਹੈ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ, ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ, ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ, ਜਿਹੜੀ ਕਿ ਸ਼ਰਮਸ਼ਾਰ ਗੱਲ ਹੈ। ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹ ਨਾ ਦਿੱਤੇ ਜਾਣ, ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ। ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ, ਕੋਈ ਸਬੂਤ ਲੈ ਕੇ ਆਉਣਗੇ। ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ, ਇਹਨਾਂ ਤੇ ਨਿਗਾਹ ਰੱਖੂੰਗੀ। ਮੇਰੇ ਤੱਕ ਗੱਲ ਲੈ ਕੇ ਆਓ। ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ, ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ। ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ ਨੇ, ਇਹਨਾਂ ਦੀਆਂ ਪੁੱਠੀਆਂ ਆਦਤਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ।
ਉਧਰ ਮੁੱਖ ਮੰਤਰੀ ਮਾਨ ਨੇ ਬੀਜੇਪੀ ਤੇ ਨਿਸ਼ਾਨਾ ਸਾਧਿਆ। ਹਰਿਆਣਾ ਦੇ ਵਿੱਚ ਉਹਨਾਂ ਕਿਹਾ ਕਿ 10 ਸਾਲ ਰਹੀ ਹੈ ਡਬਲ ਇੰਜਨ ਦੀ ਸਰਕਾਰ, ਤਾਂ ਹਰਿਆਣਾ ਨੂੰ ਡਬਲ ਨਹੀਂ ਬਲਕਿ ਨਵੇਂ ਇੰਜਨ ਦੀ ਲੋੜ ਹੈ। ਨੰਦਾਂ ਦੀ ਸਿੱਖਿਆ ਦੇ ਨਾਲ ਨਹੀਂ ਬਦਲਦਾ ਕੁੜੀ ਦਾ ਸੁਭਾਅ, ਉਹਨਾਂ ਨੇ ਕਿਹਾ ਹੈ। ਇੱਕ ਦੀ ਥਾਂ ਤੇ 5 ਵੋਟਾਂ ਪਵਾ ਕੇ ਨਤੀਜਾ ਨਹੀਂ ਬਦਲੇਗਾ। ਹਰਿਆਣਾ 'ਚ ਭਾਜਪਾ ਦਾ ਸੂਪੜਾ ਸਾਫ਼ ਹੋਣ ਲੱਗਾ ਹੈ। ਤਾਂ ਜਾਖਲ ਦੇ ਵਿੱਚ ਸੀਐਮ ਮਾਨ ਨੇ ਆਪ ਦੇ ਲਈ ਚੋਣ ਪ੍ਰਚਾਰ ਕੀਤਾ ਸੀ, ਜਿਸ ਦੌਰਾਨ ਇਹ ਸ਼ਬਦੀ ਵਾਰ ਕੀਤੇ।
ਇਹ ਮੋਦੀ ਸਾਹਿਬ ਕਹਿੰਦੇ ਆ, ਜਿੱਥੇ ਜਾਂਦੇ ਉੱਥੇ ਕਹਿੰਦੇ ਆ, ਡਬਲ ਇੰਜਨ ਕੀ ਸਰਕਾਰ ਚਾਹੀਏ। ਹਰਿਆਣੇ 'ਚ ਵੀ ਬਣਾਤੀ ਸੀ ਪਿਛਲੇ 10 ਸਾਲ ਤੋਂ ਡਬਲ ਇੰਜਨ। ਆ ਦੋ ਡੇਢ ਕੁ ਮਹੀਨਾ ਪਹਿਲਾਂ ਇੱਕ ਇੰਜਨ ਖਰਾਬ ਹੋ ਗਿਆ ਖੱਟਰ, ਉਹਦੀ ਥਾਂ ਤੇ ਨਵਾਂ ਹੋਰ ਇੰਜਨ ਲਾਤਾ ਇੱਕ, ਉਹ ਵੀ ਕੋਲੇ ਵਾਲਾ ਹੀ ਹੈ। ਦੋਸਤੋ, ਦੇਸ਼ ਨੂੰ ਡਬਲ ਇੰਜਨ ਦੀ ਲੋੜ ਨਹੀਂ, ਦੇਸ਼ ਨੂੰ ਨਵੇਂ ਇੰਜਨ ਦੀ ਲੋੜ ਹੈ, ਨਵੇਂ ਇੰਜਨ ਦੀ। ਬਸ ਡਰਦੇ ਨੇ ਇਸ ਗੱਲੋਂ ਕਿਉਂਕਿ ਭਾਜਪਾ ਦਾ ਸੂਪੜਾ ਸਾਫ਼ ਹੋਣ ਲੱਗਿਆ ਹੁਣ ਇੱਥੋਂ ਹਰਿਆਣੇ ਚੋਂ। ਡਰੀ ਜਾਂਦੇ ਆ ਹੁਣ। ਕਦੇ ਕਹਿੰਦੇ 2 ਤਰੀਕ ਵਧਾ ਕੇ ਦੇਖ ਲਈਏ, 3-4 ਦਿਨ ਵਧਾ ਕੇ ਦੇਖ ਲਈਏ। ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਵੀਰੋ। ਕੁੜੀ ਦਾ ਸੁਭਾਅ ਜਿਹਾ ਜਿਹਾ ਹੁੰਦਾ, ਨੰਦਾਂ ਵਾਲੀ ਸਿੱਖਿਆ ਨਾਲ ਬਦਲਦਾ ਨਹੀਂ ਹੈਗਾ। ਚਾਹੇ 1 ਤਰੀਕ ਨੂੰ ਪਵਾ ਲਓ, ਚਾਹੇ 5 ਤਰੀਕ ਨੂੰ ਪਵਾ ਲਓ, ਹਾਰਨਾ ਹੀ ਹਾਰਨਾ। ਬੀਜੇਪੀ ਦਾ ਸੂਪੜਾ ਸਾਫ਼ ਹੋਣੇ ਹੋਣਾ ਇੱਥੇ।
ਉਧਰ ਜੰਮੂ ਕਸ਼ਮੀਰ ਦੇ ਵਿੱਚ ਵੀ ਵਿਧਾਨ ਸਭਾ ਚੋਣਾਂ ਨੇ, ਤਾਂ ਜੰਮੂ ਕਸ਼ਮੀਰ ਦੇ ਲਈ ਬੀਜੇਪੀ ਨੇ ਮੈਨੀਫੈਸਟੋ ਜਾਰੀ ਕੀਤਾ ਹੈ। ਅਮਿਤ ਸ਼ਾਹ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ। ਧਾਰਾ 370 ਹੁਣ ਇਤਿਹਾਸ ਬਣ ਚੁੱਕੀ ਹੈ, ਉਹਨਾਂ ਨੇ ਕਿਹਾ ਹੈ। ਧਾਰਾ 370 ਹੁਣ ਕਦੇ ਮੁੜ ਕੇ ਨਹੀਂ ਆਏਗੀ। ਧਾਰਾ 370 ਵੱਖਵਾਦ ਨੂੰ ਵਧਾਵਾ ਦਿੰਦੀ ਸੀ, ਤਾਂ ਅੱਤਵਾਦ ਨੂੰ ਹਮੇਸ਼ਾ ਦੇ ਲਈ ਖਤਮ ਕਰਾਂਗੇ ਔਰ ਵਿਕਸਿਤ ਤੇ ਖੁਸ਼ਹਾਲ ਜੰਮੂ ਕਸ਼ਮੀਰ ਦਾ ਵਾਅਦਾ ਹੈ, ਇਹ ਵੀ ਸ਼ਾਹ ਨੇ ਕਿਹਾ ਹੈ। ਰੋਜ਼ਗਾਰ ਦੇ 5 ਲੱਖ ਮੌਕੇ ਪੈਦਾ ਕਰਾਂਗੇ।
एक जमाने में धारा 370 की परछाई में यहां पर अलगाववाद, अलगाववादियों की मांगे, हुर्रियत जैसे संगठन और हुर्रियत जैसे संगठनों के नतमस्तक होती हुई सरकारें हमने देखी थी। ये 10 साल के अंदर आज धारा 370 और 35A past बन गया है, वो हमारे संविधान का हिस्सा नहीं है। इसका पूरे भारत और जम्मू कश्मीर की जनता को आनंद है।
यहां जो शांति, विकास और सामाजिक न्याय जमीन पर उतरने का काम हुआ है, इसका मूल कारण नरेंद्र मोदी जी का एक ऐतिहासिक फैसला 5 अगस्त 2019 को धारा 370 को समाप्त करने। पूरे देश को स्पष्ट कर देना चाहता हूं, धारा 370 इतिहास बन चुकी है, वो कभी लौटकर नहीं आने सकती, हम आने भी नहीं।
ਉਧਰ ਅਕਾਲੀ ਸਰਕਾਰ ਦੇ ਵਿੱਚ ਮੰਤਰੀ ਰਹੇ ਦੋ ਹੋਰ ਆਗੂਆਂ ਨੇ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦਿੱਤਾ। ਮਨਪ੍ਰੀਤ ਬਾਦਲ ਨੇ ਲਿਖਤੀ ਸਪਸ਼ਟੀਕਰਨ ਦਿੱਤਾ, ਸੁੱਚਾ ਸਿੰਘ ਲੰਗਾਹ ਨੇ ਵੀ ਪੱਤਰ ਦਿੱਤਾ। ਤਾਂ ਮਨਪ੍ਰੀਤ ਬਾਦਲ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਔਰ ਜਥੇਦਾਰ ਸਾਹਿਬ ਨੇ ਤਲਬ ਕਰਕੇ ਉਹਨਾਂ ਕਿਹਾ ਕਿ ਸਪਸ਼ਟੀਕਰਨ ਮੰਗਿਆ ਸੀ। ਅਕਾਲੀ ਸਰਕਾਰ ਦੇ ਵਿੱਚ ਦੱਸੀਏ ਕਿ ਮੰਤਰੀ ਰਹੇ ਆਗੂਆਂ ਨੂੰ ਤਲਬ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਕੱਲ ਬਿਕਰਮ ਮਜੀਠੀਆ ਨੇ ਸਪਸ਼ਟੀਕਰਨ ਸੌਂਪਿਆ ਔਰ ਉਸ ਤੋਂ ਪਹਿਲਾਂ ਸੁਖਬੀਰ ਬਾਦਲ, ਸਾਬਕਾ ਮੰਤਰੀ ਦਲਜੀਤ ਚੀਮਾ ਅਤੇ ਹੋਰ ਆਗੂਆਂ ਨੇ ਵੀ ਸੌਂਪਿਆ ਸੀ।
ਸਮਝਣਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ, ਉਹ ਹੁਕਮ ਇਲਾਹੀ ਹੁਕਮ ਹੈ। ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ, ਇਹ ਸਾਨੂੰ ਰੱਬ ਦਾ ਹੁਕਮ ਹੈ। ਉਹਦਾ ਸਪਸ਼ਟੀਕਰਨ ਦੇਣ ਵਾਸਤੇ ਆਏ ਸੀ, ਉਹ ਮੈਂ ਦੇ ਦਿੱਤਾ ਵਾ। ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ। ਅੱਜ ਹੋਰ ਤੇ ਇਹਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂਗੀ। ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ।
ਸਪਸ਼ਟੀਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਾਂ ਜਿਹੜੇ ਬਾਕੀ ਸਾਬਕਾ ਮੰਤਰੀ ਵੱਲੋਂ ਲਿਖਿਆ ਗਿਆ ਸੀ ਕਿ ਸੁਖਬੀਰ ਬਾਦਲ?
ਮੈਂ 7 ਤੋਂ 12 ਤੱਕ ਵਜ਼ੀਰ ਰਿਹਾ ਵਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ, ਪਰ ਮੈਂ ਆਪਣਾ ਸਪਸ਼ਟੀਕਰਨ ਦੇਣ ਆਇਆ। ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ। ਨਾ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਰਾਮ ਰਹੀਮ ਦਾ ਡੇਰਾ, ਨਾ ਕੋਈ ਚਰਚਾ ਘਰ ਆ, ਨਾ ਕਦੇ ਅਸੀਂ ਮਿਲੇ ਆ, ਨਾ ਸਾਨੂੰ ਉਹਦੀ ਲੋੜ ਪਈ ਏ, ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ।
ਸਪਸ਼ਟੀਕਰਨ ਦੇਣ ਜਾ ਰਹੇ ਆ, ਪਰ ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਸਪਸ਼ਟੀਕਰਨ ਜਿਹੜਾ ਹੈ ਇਹ ਗੋਲ-ਮੋਲ ਜਿਹਾ ਦੇ ਰਹੇ ਆ। ਪਹਿਲਾਂ ਤੇ ਪਬਲਿਕਲੀ ਐਕਸੈਪਟ ਕਰਨ ਕਿ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਤੇ ਕਿਸ ਕਾਰਨ ਅੱਜ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਰਹੇ ਹਾਂ। ਅਕਾਲ ਤਖਤ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਇੱਕ ਕਿਸਮ ਦਾ ਦੋਸ਼ੀ ਇਹਨਾਂ ਨੂੰ ਕਿਹਾ, ਤੇ ਜਿਹੜੇ ਦੋਸ਼ੀ ਅਜੇ ਤੱਕ ਤੇ ਆਪਣਾ ਦੋਸ਼ੀ ਨਹੀਂ ਮੰਨੇ। ਮੈਨੂੰ ਕਿਸੇ ਲੀਡਰ ਦੀ ਦਿਖਾ ਦਿਓ, ਇਨਕਲੂਡਿੰਗ ਸੁਖਬੀਰ ਸਿੰਘ ਬਾਦਲ, ਕਿ ਕਿੱਥੇ ਉਹਨਾਂ ਦੀ ਪਬਲਿਕਲੀ ਇੱਕ ਪ੍ਰੈਸ ਨੋਟ ਆਇਆ ਹੋਵੇ ਵੀ ਹਾਂ ਅਸੀਂ ਸੌਦਾ ਸਾਧ ਨੂੰ ਮਾਫੀ ਵੀ ਦਵਾਈ ਆ, ਹਾਂ ਅਸੀਂ ਸਾਡੇ ਕੋਲ ਬੱਜਰ ਗੁਨਾਹ ਹੋਇਆ। ਪਰ ਅਜੇ ਤਾਈਂ ਤੇ ਇਹ ਗੱਲ ਕਿਤੇ ਵੀ ਨਹੀਂ ਉਹਨਾਂ ਨੇ ਮੰਨੀ। ਬਸ ਗੋਲਮੋਲ ਜਿਹੀ ਗੱਲ ਉੱਥੇ ਜਾ ਕਰਦੇ ਆ ਜੀ, ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਏ ਆ। ਭੁੱਲਾਂ ਇਦਾਂ ਨਹੀਂ ਬਖਸ਼ਾਈਆਂ ਜਾਣੀਆਂ, ਅਲਟੀਮੇਟਲੀ ਬਿੱਲੀ ਥੱਲਿਓਂ ਬਾਹਰ ਆਉਣੀ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਪਹਿਲ ਕਦਮੀ ਕੀਤੀ ਆ। ਮੈਂ ਉਮੀਦ ਕਰਦਾ ਕਿ ਇਹ ਵੀ ਕਿਰਪਾ ਪ੍ਰਮਾਤਮਾ ਦੀ ਉਹਨਾਂ ਤੇ ਹੋਈ ਆ ਔਰ ਆਸ ਕਰਦਾ ਕਿ ਜਥੇਦਾਰ ਸਾਹਿਬ ਇਹ ਪਬਲਿਕਲੀ ਇਹ ਸਾਰਾ ਕੁਝ ਕਲੀਅਰ ਕਰਨਗੇ ਕਿ ਇਨਕਲੂਡਿੰਗ ਸੁਖਬੀਰ ਸਿੰਘ ਬਾਦਲ, ਸਾਰੇ ਅਕਾਲੀ ਦਲ ਦੇ ਜਿੰਨੇ ਵੀ ਉਸ ਸਮੇਂ ਦੇ ਵਜ਼ੀਰ ਸੀਗੇ, ਜਿਨ੍ਹਾਂ ਨੇ ਨਾਲ ਹੋ ਕੇ ਇਹ ਮਾਫੀ ਦਵਾਈ, ਜਿਨ੍ਹਾਂ ਨੇ ਸਾਰਾ ਕੁਝ ਇਹ ਬੱਜਰ ਗੁਨਾਹ ਕੀਤਾ। ਇਹ ਪਬਲਿਕਲੀ ਪਹਿਲਾਂ ਗੱਲ ਆਵੇ ਕਿ ਇਹ ਮਾਫੀ ਮੰਗਣ ਕਾਹਦੀ ਜਾ ਰਹੇ ਆ। ਅਜੇ ਤੱਕ ਤੇ ਤੁਹਾਨੂੰ ਤੇ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਮਾਫੀ ਕਾਹਦੀ ਮੰਗੀ ਜਾ ਰਹੀ ਹੈ। ਸਿਰਫ ਉੱਥੇ ਜਾ ਕੇ ਇਹ ਪਬਲਿਕਲੀ ਇਹ ਜਾ ਰਹੇ ਆ ਕਿ ਜੀ ਅਸੀਂ ਆਪਣੀ ਮਾਫੀ ਮੰਗਣ ਗਏ ਆ, ਪਰ ਕਾਹਦੀ ਮਾਫੀ ਮੰਗਣ ਗਏ ਉਹ ਅਜੇ ਤੱਕ ਤੇ ਪਬਲਿਕਲੀ ਸਾਨੂੰ ਵੀ ਨਹੀਂ ਪਤਾ ਲੱਗਿਆ।
ਅੱਗੇ ਵਧਾਂਗੇ, ਉਧਰ ਚੰਡੀਗੜ੍ਹ ਦੇ ਸੈਕਟਰ 34 ਦੇ ਮੇਲਾ ਗਰਾਊਂਡ ਦੇ ਵਿੱਚ ਲੱਗੇ ਧਰਨੇ ਨੂੰ ਕਿਸਾਨਾਂ ਨੇ ਚੁੱਕ ਲਿਆ, ਪਰ ਕਿਸਾਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਖੇਤੀ ਨੀਤੀ ਦੇ ਵਿੱਚ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਵੱਡਾ ਸੰਘਰਸ਼ ਕਰਨਗੇ।
ਪੰਜਾਬ ਸਰਕਾਰ ਨੂੰ 25 ਦਿਨ ਦਾ ਸਮਾਂ ਦੇ ਕੇ ਕਿਸਾਨਾਂ ਨੇ 5 ਦਿਨਾਂ ਬਾਅਦ ਚੰਡੀਗੜ੍ਹ ਵਾਲੇ ਧਰਨੇ ਦੀ ਸਮਾਪਤੀ ਦਾ ਐਲਾਨ ਕਰ ਦਿੱਤਾ ਤੇ ਆਪਣੇ ਘਰਾਂ ਵਾਲੇ ਪਾਸੇ ਨੂੰ ਚਾਲੇ ਪਾ ਦਿੱਤੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਚੰਡੀਗੜ੍ਹ ਦੇ ਸੈਕਟਰ 34 ਦੇ ਮੇਲਾ ਗਰਾਊਂਡ ਦੇ ਵਿੱਚ ਇਜਾਜ਼ਤ ਤੋਂ ਬਾਅਦ 1 ਸਤੰਬਰ ਨੂੰ ਮੋਰਚਾ ਲਗਾਇਆ ਸੀ ਤੇ ਫਿਰ 2 ਤਰੀਕ ਨੂੰ ਖੇਤੀ ਨੀਤੀ ਸਣੇ ਆਪਣੀਆਂ ਮੰਗਾਂ ਨੂੰ ਲੈ ਕੇ ਸੈਕਟਰ 34 ਤੋਂ ਲੈ ਕੇ ਮਟਕਾ ਚੌਕ ਤੱਕ ਮਾਰਚ ਵੀ ਕੱਢਿਆ ਤੇ ਫਿਰ ਵੀਰਵਾਰ ਨੂੰ ਮੁੱਖ ਮੰਤਰੀ ਨਾਲ ਹੋਈ 2 ਘੰਟੇ ਦੀ ਮੀਟਿੰਗ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ ਆਸਵੰਦ ਨਜ਼ਰ ਆ ਰਹੇ ਨੇ।
ਉਹਦੇ 'ਚ ਅਸੀਂ ਇਹ ਤੱਥ ਕੱਢਿਆ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਚੱਲੇ ਸੀ, ਮੁੱਖ ਤੌਰ ਤੇ ਅਸੀਂ ਖੇਤੀ ਨੀਤੀ, ਕਿਸਾਨ ਮਜ਼ਦੂਰ ਵਾਤਾਵਰਣ ਸੰਬੰਧੀ ਖੇਤੀ ਨੀਤੀ ਇੰਟਰੋਡਿਊਸ ਕਰਨ ਦੀ ਖਾਤਰ ਸੈਸ਼ਨ ਦੌਰਾਨ ਅਸੀਂ ਆਏ ਸੀ। ਇਹ ਮਨੋਰਥ ਤਕਰੀਬਨ ਅਸੀਂ ਪੂਰਾ ਕਰ ਲਿਆ। ਅਸੀਂ ਇਸ ਗੱਲ ਤੇ ਸੀਐਮ ਨਾਲ ਕੱਲ੍ਹ ਮੀਟਿੰਗ ਹੋਈ ਹੈ, 2.5-3 ਘੰਟੇ ਮੀਟਿੰਗ ਚੱਲੀ ਹੈ। ਉਹਨਾਂ ਨੂੰ ਅਸੀਂ ਇਹ ਤੋਂ ਕਢਵਾ ਲਈ ਗੱਲ ਵੀ ਜਿਹੜਾ ਖੇਤੀ ਨੀਤੀ ਤੁਸੀਂ ਤਿਆਰ ਕੀਤੀ ਹੈ, ਉਹਨੂੰ ਜਨਤਕ ਕਿਉਂ ਨਹੀਂ ਕਰ ਰਹੇ?
ਕਿਸਾਨ ਆਗੂ ਸਰਕਾਰ ਦੇ ਨਾਲ ਹੋਈ ਮੀਟਿੰਗ ਤੋਂ ਬਾਅਦ ਆਪਣੇ ਮਕਸਦ 'ਚ ਕਾਮਯਾਬ ਰਹਿਣ ਦਾ ਜ਼ਿਕਰ ਤਾਂ ਕਰ ਰਹੇ ਨੇ, ਪਰ ਨਾਲ ਹੀ ਚੇਤਾਵਨੀ ਭਰੇ ਲਹਿਜ਼ੇ 'ਚ ਸਪਸ਼ਟ ਵੀ ਕਰ ਦਿੱਤਾ ਕਿ ਜੇਕਰ ਵਾਅਦੇ ਮੁਤਾਬਿਕ ਖੇਤੀ ਨੀਤੀ ਸਣੇ ਮੰਗਾਂ ਤੇ ਸਰਕਾਰ ਨੇ ਕਦਮ ਅੱਗੇ ਨਹੀਂ ਵਧਾਏ ਤਾਂ ਸੰਘਰਸ਼ ਇਸ ਵਾਰ ਤੋਂ ਵੀ ਜ਼ਿਆਦਾ ਤਿੱਖਾ ਉਲੀਕਿਆ ਜਾਵੇਗਾ।
ਸਾਡੀ ਇਹ ਮਜਬੂਰੀ ਬਣ ਗਈ ਵੀ 30 ਤਰੀਕ ਤੱਕ ਅਸੀਂ ਸਰਕਾਰ ਦੇ ਉਸ ਵਾਅਦੇ ਮੁਤਾਬਕ ਉਸ ਖੇਤੀ ਨੀਤੀ ਦੀ ਦਸਤਾਵੇਜ਼ ਨੂੰ ਉਡੀਕਾਂਗੇ ਤੇ 30 ਤੱਕ ਜੇ ਸਾਨੂੰ ਨਾ ਆਇਆ ਸਾਡੇ ਕੋਲੇ ਉਹ ਇਹਨਾਂ ਦਾ ਖੇਤੀ ਨੀਤੀ ਦਾ ਦਸਤਾਵੇਜ਼ ਨਾ ਪਹੁੰਚੀ, ਫਿਰ ਅਸੀਂ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਐਕਸ਼ਨ, ਇਹ ਤੋਂ ਵੀ ਸਖਤ ਐਕਸ਼ਨ ਅਗਲਾ ਪੰਜਾਬ ਪੱਧਰ ਤੇ ਹੋਰ ਦੇਵਾਂਗੇ। ਹੁਣ ਵਾਪਸ।
ਡੇਢ ਦਹਾਕੇ ਬਾਅਦ ਚੰਡੀਗੜ੍ਹ ਦੀਆਂ ਸੜਕਾਂ ਤੇ ਕੋਈ ਧਰਨਾ ਪ੍ਰਦਰਸ਼ਨ ਇਸ ਤਰੀਕੇ ਨਾਲ ਹੁੰਦਾ ਹੋਇਆ ਨਜ਼ਰ ਆਇਆ ਸੀ, ਪਰ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਨਾਲ ਹੋਈ ਮੀਟਿੰਗ ਤੇ ਮੰਗਾਂ ਮੰਨਣ ਨੂੰ ਲੈ ਕੇ ਮਿਲੇ ਭਰੋਸੇ ਤੋਂ ਬਾਅਦ ਖੇਤੀ ਨੀਤੀ ਤੇ ਸਰਕਾਰ ਦਾ ਅਗਲਾ ਐਕਸ਼ਨ ਕੀ ਰਹਿੰਦਾ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, News 18 Punjab.
ਰੁਖ ਕੋਟਕਪੂਰਾ ਦੇ ਵੱਲ ਕਰਾਂਗੇ, ਜਿੱਥੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਔਰ ਮਹਿਲਾ ਨੇ ਗੁਟਕਾ ਸਾਹਿਬ ਨੂੰ ਅਗਨ ਭੇਟ ਕਰ ਦਿੱਤਾ। ਸਿੱਖ ਜਥੇਬੰਦੀਆਂ ਨੇ ਦੱਸਿਆ ਕਿ ਘਟਨਾ ਤੇ ਰੋਸ ਜਤਾਇਆ ਹੈ। ਪੁਲਿਸ ਨੇ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਤਾਂ ਗੁਟਕਾ ਸਾਹਿਬ ਨੂੰ ਸਤਿਕਾਰ ਦੇ ਸਹਿਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤਾ ਗਿਆ ਹੈ, ਗੁਰਦੁਆਰਾ ਸਾਹਿਬ ਲੈ ਕੇ ਆਂਦਾ ਗਿਆ ਹੈ। ਤਾਂ ਦੱਸ ਦਈਏ ਕਿ ਪੁਲਿਸ ਵੀ ਮੌਕੇ ਤੇ ਪਹੁੰਚੀ ਔਰ ਕੁੱਲ ਮਿਲਾ ਕੇ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੇ ਵੱਲੋਂ ਘਰ ਦੇ ਵਿੱਚ ਬਾਬਾ ਵਡਭਾਗ ਸਿੰਘ ਦਾ ਅਸਥਾਨ ਬਣਾਇਆ ਗਿਆ ਸੀ।
ਜਿਹੜੀ ਬੇਅਦਬੀ ਕੋਟਕਪੂਰੇ ਦੇ ਵਿੱਚ ਹੋਈ ਆ, ਉਹ ਇੱਕ ਲੇਡੀ ਵੱਲੋਂ ਆਪਣੇ ਘਰ ਦੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਸੁੱਟ ਕੇ ਉਹਨੂੰ ਅੱਗ ਲਾ ਦਿੱਤੀ ਗਈ ਆ। ਤਾਂ ਇੱਕ ਬਹੁਤ ਦੁਖਾਂਤ ਵਾਲੀ ਗੱਲ ਆ, ਮੈਂ ਕਹੂੰਗਾ ਇਹ ਨਾ ਸਮਝੀ ਵਾਲੀ ਗੱਲ ਆ। ਸੋ ਜਿਹੜੇ ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਜਾਂ ਗੁਰਬਾਣੀ ਦੇ ਗੁਟਕੇ ਘਰਾਂ ਦੇ ਵਿੱਚ ਪਏ ਆ, ਪੜ੍ਹਦੇ ਨਹੀਂ ਆ, ਤਾਂ ਉਹ ਜ਼ਰੂਰ ਇਹਨੂੰ ਗੁਰੂ ਘਰਾਂ ਦੇ ਵਿੱਚ ਜਮ੍ਹਾਂ ਕਰਵਾ ਦੇਣ। ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਨ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਤੇ ਹੋਰ ਜਿਹੜਾ ਦਰਦ ਆ ਪੰਜਾਬ ਦੇ ਲੋਕਾਂ ਨੂੰ ਸਹਿਣ ਨੂੰ ਮਿਲਦਾ। ਤਾਂ ਮੈਂ ਇਹੀ ਕਹੂੰਗਾ ਕਿ ਪੁਲਿਸ ਦੇ ਧਿਆਨ 'ਚ ਜਦੋਂ ਅਸੀਂ ਕਾਰਵਾਈ ਲਿਆਂਦੀ ਆ ਤਾਂ ਉਹਨਾਂ ਨੇ ਪਹਿਲ ਦੇ ਆਧਾਰ ਤੇ ਲੇਡੀ ਨੂੰ ਅਰੈਸਟ ਵੀ ਕੀਤਾ ਤੇ ਉਹਦੇ ਤੇ ਜਿਹੜੀਆਂ ਬਣਦੀਆਂ ਧਾਰਾਵਾਂ ਤਹਿਤ ਪਰਚਾ ਵੀ ਆ। ਤੇ ਅਸੀਂ ਨਾਲ ਇਹ ਕਿਹਾ ਵੀ ਆ ਕਿ ਜੇ ਉਹਦੀ ਇਸ ਤਰ੍ਹਾਂ ਦੀ ਮਨਸ਼ਾ ਦੇ ਨਾਲ, ਕਿਸੇ ਗਲਤ ਮਨਸ਼ਾ ਦੇ ਨਾਲ ਇਹਦੇ ਤੇ ਅੱਗ ਲਾਈ ਗਈ ਆ ਤਾਂ ਉਹਦੀ ਪੁੱਛਗਿੱਛ ਕਰਕੇ ਜਿਹੜਾ ਇਹਦੇ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ।
ਉਹਨਾਂ ਨੇ ਜਿਹੜੀ ਹੈ ਜਿਹੜੇ ਚੁੱਲ੍ਹੇ ਦੇ ਵਿੱਚ ਜਿਹੜਾ ਹੈਗਾ ਜੀ ਉਹ ਅਗਨ ਭੇਟ ਹੋ ਗਿਆ ਸੀਗਾ। ਫਿਰ ਇਹਨਾਂ ਨੇ ਜਿਹੜਾ ਹੈਗਾ ਜਿਹੜਾ ਪਬਲਿਕ ਕਿਸੇ ਵਿਅਕਤੀ ਨੇ ਉਹ ਦੇਖ ਲਿਆ, ਫਿਰ ਉਹਨਾਂ ਨੇ ਇਤਲਾਹ ਕਰਤੀ। ਪਬਲਿਕ ਤੇ ਸਾਰੇ ਜਥੇਬੰਦੀਆਂ ਤੇ ਪੁਲਿਸ ਵੱਲੋਂ ਇਹਦੇ ਵਿੱਚ ਜਿਹੜੀ ਫੌਰੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੂੰ ਜਿਹੜਾ ਕਾਰਵਾਈ ਕਰਕੇ ਗ੍ਰਿਫਤਾਰ ਕੀਤਾ ਗਿਆ ਹੈਗਾ ਜੀ। ਬਾਕੀ ਜਿਹੜੀ ਇਹ ਪੁੱਛਤਾਛ ਜਾਰੀ ਹੈ ਜੀ, ਕੋਈ ਹੋਰ ਕੋਈ ਤੱਥ ਸਾਹਮਣੇ ਆਉਂਦੇ ਤਾਂ ਜ਼ਰੂਰ ਰੱਖੇ ਜਾਣਗੇ।
ਉਧਰ ਗਿੱਦੜਬਾਹਾ ਜ਼ਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਨੇ ਤਾਕਤ ਝੋਕੀ ਹੈ। ਅਮਨ ਅਰੋੜਾ ਦੇ ਵੱਲੋਂ ਗਿੱਦੜਬਾਹਾ ਦੇ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ। ਵੱਖ-ਵੱਖ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ। 12 ਕਰੋੜ ਦੀ ਲਾਗਤ ਦੇ ਨਾਲ ਵਿਕਾਸ ਕਾਰਜ ਸ਼ੁਰੂ ਕੀਤੇ ਗਏ। ਸ਼ਹਿਰ ਦੀ ਸੀਵਰੇਜ ਸਮੱਸਿਆ ਦਾ ਜਲਦ ਹੱਲ ਕੀਤਾ ਜਾਏਗਾ, ਅਮਨ ਅਰੋੜਾ ਨੇ ਕਿਹਾ ਹੈ।
ਜਿਸ ਦਿਨ ਦੀ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਸਰਕਾਰ ਬਣੀ ਹੈ, ਹਰ ਪਿੰਡ ਦੇ ਵਿੱਚ, ਹਰ ਹਲਕੇ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਉਹ ਕੰਮ ਚੱਲ ਰਹੇ ਨੇ। ਅੱਜ ਗਿੱਦੜਬਾਹਾ ਹਲਕੇ ਦੇ 29 ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਆਇਆ, ਜਿਹਦੇ ਵਿੱਚ 12 ਕਰੋੜ ਦੀ ਲਾਗਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਔਰ ਇਸ ਤੋਂ ਪਹਿਲਾਂ ਵੀ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਚੱਲ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਬਾਕੀ ਕੰਮ ਵੀ ਨੇ ਜਿਹੜੇ ਉਹ ਚੱਲਣਗੇ। ਸੋ ਬੇਸਿਕਲੀ ਤਾਂ ਅੱਜ 12 ਕਰੋੜ ਦੇ ਵਿਕਾਸ ਦੇ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਦੇ ਲਈ ਗਿੱਦੜਬਾਹਾ ਹਲਕੇ ਦੇ ਵਿੱਚ ਆਇਆ। ਸਾਨੂੰ ਬਾਈ ਇਲੈਕਸ਼ਨ ਕਰਕੇ ਪਾਰਟੀ ਵੱਲੋਂ, ਸਰਕਾਰ ਵੱਲੋਂ ਡਿਊਟੀ ਲੱਗੀ। ਕੰਮ ਪਹਿਲਾਂ ਵੀ ਚੱਲ ਰਹੇ ਸੀਗੇ, ਪਰ ਹਾਂ ਡੈਫੀਨਿਟਲੀ ਜਿਵੇਂ ਤੁਹਾਨੂੰ ਕਿਹਾ ਵੀ ਪੋਲੀਟੀਕਲ ਐਕਟੀਵਿਟੀ ਜਿਹੜੀ ਵੱਧ ਜਾਂਦੀ ਹੁੰਦੀ ਹੈ, ਉਹਦੇ ਨਾਲ ਜਿਵੇਂ ਹੀ ਪਤਾ ਲੱਗਿਆ ਤੇ ਨਾਲ ਦੀ ਨਾਲ ਅਸੀਂ ਐਸਟੀਮੇਟ ਲਵਾ ਕੇ ਟੈਂਡਰ ਨੇ ਜਿਹੜੇ ਉਹ ਲੱਗ ਚੁੱਕੇ।
ਕੇਂਦਰੀ ਸਿਹਤ ਮੰਤਰੀ ਨੂੰ ਮਿਲੇ ਨੇ ਡਾਕਟਰ ਬਲਬੀਰ ਸਿੰਘ, ਜੇਪੀ ਨੱਡਾ ਨੂੰ ਮਿਲੇ ਨੇ ਡਾਕਟਰ ਬਲਬੀਰ ਸਿੰਘ। ਦੱਸਦੇ ਕਿ ਪੰਜਾਬ ਦੇ ਫੰਡਾਂ ਦਾ ਮੁੱਦਾ ਚੁੱਕਿਆ ਗਿਆ ਹੈ। ਪੰਜਾਬ ਦੇ ਰੁਕੇ ਹੋਏ ਫੰਡ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਐਨਐਚਐਮ ਦੇ ਫੰਡ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਤਾਂ ਲੰਮੇ ਸਮੇਂ ਤੋਂ ਦੱਸੀਏ ਕਿ ਇਹਨਾਂ ਫੰਡਾਂ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਆਰਡੀਐਫ ਔਰ ਐਨਐਚਐਮ ਯਾਨੀ ਕਿ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਫੰਡ ਨੇ ਉਹ ਜਾਰੀ ਕਰਨ ਦੀ ਮੰਗ ਕੀਤੀ ਗਈ।
ਸਾਰੀ ਗੱਲ ਸਾਡੀ ਸੁਣੀ ਔਰ ਉਹਨਾਂ ਨੇ ਆਪਣੇ ਅਫਸਰ ਸਾਹਿਬਾਨ ਨੂੰ ਔਰ ਸਾਡੇ ਨੂੰ ਕਿਹਾ ਵੀ ਤੁਸੀਂ ਆਪਸ 'ਚ ਬੈਠ ਕੇ ਮਿਲ ਕੇ ਇਹ ਸਾਰੇ ਸੌਰਟ ਆਊਟ ਕਰ ਲਓ। And he is very keen ਜੀ। ਸਾਡੇ ਜਿਹੜੇ ਨੈਸ਼ਨਲ ਹੈਲਥ ਮਿਸ਼ਨ ਦੇ ਫੰਡਸ ਹੈ ਔਰ ਜਿਹੜੇ ਸਟੇਟ ਹੈਲਥ ਏਜੰਸੀ ਆ, ਉਹਨਾਂ ਦੇ ਵੀ 200 200 ਕਰੋੜ ਤੋਂ ਵੱਧ ਦੇ ਪੈਸੇ ਆ ਜੀ, ਜਿਹੜੇ ਇੰਸ਼ੋਰੈਂਸ ਵਾਲੇ ਹੁੰਦੇ ਆ, ਜਿਹਦੇ ਵਿੱਚ ਤੁਹਾਡੇ ਪੱਤਰਕਾਰ ਭਰਾਵਾਂ ਦੇ ਵੀ ਹੈ ਜੀ, ਜਿਹਨੂੰ ਆਪਾਂ ਆਯੁਸ਼ਮਾਨ ਭਾਰਤ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਹਿੰਦੇ ਆ, ਉਹਦੇ ਵੀ ਪੈਸੇ ਸੀਗੇ। ਹੋਰ ਵੀ ਜਿਹੜੇ ਸਾਡੇ ਜਿੰਨੇ ਵੀ ਸਟਾਲਡ ਪ੍ਰੋਜੈਕਟ ਸੀਗੇ, ਉਹਨਾਂ ਨੇ ਸਾਰੇ ਜਿਹੜੇ ਹੈਗੇ ਆ ਅਫਸਰ ਨੂੰ ਕਿਹਾ ਵੀ ਤੁਸੀਂ ਇੱਕ ਟਾਈਮ ਬਾਉਂਡ ਤਰੀਕੇ ਦੇ ਨਾਲ ਇਹਨਾਂ ਨੂੰ ਸਾਰੇ ਨੂੰ ਇਸ਼ੂਜ਼ ਨੂੰ ਸੌਰਟ ਆਊਟ ਕਰੋ।
ਉਧਰ ਕੈਨੇਡਾ 'ਚ ਦਸਤਾਰਧਾਰੀ ਪੰਜਾਬੀ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਐਡਮਿੰਟਨ ਸ਼ਹਿਰ ਦੇ ਵਿੱਚ 22 ਵਰਿਆਂ ਦੇ ਜਸ਼ਨਦੀਪ ਦਾ ਕਤਲ ਕਰ ਦਿੱਤਾ ਗਿਆ। ਤਾਂ 40 ਸਾਲਾ ਐਡਗਰ ਗਵਿਸਕਰ ਤੇ ਕਤਲ ਦੇ ਇਲਜ਼ਾਮ ਲੱਗੇ ਨੇ। ਨਫ਼ਰਤੀ ਹਿੰਸਾ ਦਾ ਇਹ ਮਾਮਲਾ ਮੰਨਿਆ ਜਾ ਰਿਹਾ ਹੈ। ਮਲੇਰਕੋਟਲਾ ਦਾ ਪਿੰਡ ਬਡਲਾ ਹੈ ਜਿੱਥੋਂ ਦਾ ਇਹ ਨੌਜਵਾਨ ਰਹਿਣ ਵਾਲਾ ਸੀ। ਤਾਂ 8 ਮਹੀਨੇ ਪਹਿਲਾਂ ਹੀ ਜਸ਼ਨਦੀਪ ਕੈਨੇਡਾ ਗਿਆ ਸੀ। ਉਧਰ ਫਿਰੋਜ਼ਪੁਰ ਦੇ ਵਿੱਚ 3 ਦਿਨ ਪਹਿਲਾਂ ਹੋਏ ਟ੍ਰਿਪਲ ਮਰਡਰ ਕਾਂਡ ਤੋਂ ਬਾਅਦ ਸੀਸੀਟੀਵੀ ਉਸ ਦੀ ਸਾਹਮਣੇ ਆਈ ਹੈ। ਹਮਲਾਵਰਾਂ ਨੇ 50 ਤੋਂ ਵੱਧ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਚਚੇਰੇ ਭੈਣ ਭਰਾ ਦੇ ਸਮੇਤ 3 ਲੋਕਾਂ ਦੀ ਮੌਤ ਹੋ ਗਈ ਅਤੇ 2 ਹੋਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ।
ਹਮਲਾਵਰ ਘਾਤ ਲਾ ਕੇ ਕਾਰ ਦਾ ਇੰਤਜ਼ਾਰ ਕਰ ਰਹੇ ਸੀ ਅਤੇ ਜਿਵੇਂ ਹੀ ਇਹ ਕਾਰ ਪਹੁੰਚੀ ਤਾਂ ਹਮਲਾਵਰਾਂ ਨੇ ਉਸ ਤੇ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ। ਤਾਬੜਤੋੜ ਫਾਇਰਿੰਗ ਦੀ ਘਟਨਾ ਤੋਂ ਬਾਅਦ ਉੱਥੇ ਹਫੜਾ ਦਫੜੀ ਮਚ ਗਈ। ਲੋਕ ਜਾਨ ਬਚਾ ਕੇ ਭੱਜਣ ਲੱਗੇ, ਪਰ ਹਮਲਾਵਰਾਂ ਦੇ ਨਿਸ਼ਾਨੇ ਤੇ ਦੂਜੇ ਲੋਕ ਨਹੀਂ ਸਨ। ਉਹਨਾਂ ਦੇ ਨਿਸ਼ਾਨੇ ਤੇ ਤਾਂ ਸਿਰਫ ਕਾਰ ਸਵਾਰ ਸਨ। ਜਿਸ ਪਾਸੇ ਕਾਰ ਅੱਗੇ ਵਧੀ, ਹਮਲਾਵਰ ਵੀ ਉਸ ਵੱਲ ਹੀ ਦੌੜ ਪਏ ਅਤੇ ਇਹ ਹਮਲਾਵਰ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸਨ ਅਤੇ ਫੋਨ ਤੇ ਗੱਲਬਾਤ ਕਰ ਰਹੇ ਸਨ। ਦੋ ਹਮਲਾਵਰਾਂ ਦੇ ਵੱਲੋਂ ਆਪਣੇ ਸਾਥੀਆਂ ਨੂੰ ਇਹ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਕਾਰ ਆਉਣ ਵਾਲੀ ਹੈ ਅਤੇ ਉਹ ਆਪਣੇ ਹਥਿਆਰ ਲੈ ਕੇ ਕਾਰ ਦੇ ਵੱਲ ਦੌੜ ਪਏ ਅਤੇ ਕਾਰ ਨੂੰ ਘੇਰ ਕੇ ਉਸ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ।
ਕਿਸ ਤਰ੍ਹਾਂ ਹਮਲਾਵਰਾਂ ਨੇ ਪੂਰੀ ਰੇਕੀ ਕੀਤੀ ਔਰ ਕਿਸ ਤਰ੍ਹਾਂ ਹਮਲਾ ਕੀਤਾ, ਇਹ ਤੁਹਾਨੂੰ ਸਮਝਾਉਣਾ ਚਾਹਾਂਗੇ। ਸਭ ਤੋਂ ਪਹਿਲਾਂ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੀਸੀਟੀਵੀ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਜਿਹੜੇ ਹਮਲਾਵਰ ਹੈ, ਜਿਹੜੇ ਲਾਲ ਟੀ-ਸ਼ਰਟ ਦੇ ਵਿੱਚ ਹਮਲਾਵਰ ਵਿਖ ਰਿਹਾ ਔਰ ਕਾਲੀ ਟੀ-ਸ਼ਰਟ ਵਾਲਾ ਹਮਲਾਵਰ ਹੈ, ਉਹ ਇਸ ਜਗ੍ਹਾ ਦੇ ਉੱਪਰ ਖੜੇ ਹੋਏ ਸੀ ਔਰ ਬਿਲਕੁਲ ਰੇਕੀ ਕਰ ਰਹੇ ਸੀ, ਕਿਉਂਕਿ ਉਹ ਕਾਰ ਸਾਹਮਣੇ ਆ ਰਹੀ ਸੀ ਔਰ ਇੱਥੇ ਜਗ੍ਹਾ ਤੇ ਰੇਕੀ ਕੀਤੀ ਜਾ ਰਹੀ ਸੀ। ਕੁਝ ਬੰਦੇ ਜਿਹੜੇ ਆ ਗੁਰਦੁਆਰੇ ਤੋਂ ਪਾਰ ਸੜਕ ਦੇ ਉਸ ਪਾਰ ਖੜੇ ਸੀ। ਜਿਹੜੇ ਲਾਲ ਟੀ-ਸ਼ਰਟ ਦੇ ਵਿੱਚ ਖੜਾ ਸੀ ਔਰ ਕਾਲੇ ਟੀ-ਸ਼ਰਟ ਦੇ ਵਿੱਚ ਖੜਾ ਸੀ, ਉਹਨਾਂ ਦੇ ਹੱਥ ਦੇ ਵਿੱਚ ਜਿਹੜੇ ਰਿਵਾਲਵਰ ਔਰ ਪਿਸਟਲ ਸੀਗੇ ਔਰ ਜਿਹੜੇ ਦੱਸੇ ਜਾ ਰਹੇ ਆ ਕਿ ਚਾਈਨਾਜ਼ ਮੇਡ ਜਾਂ ਦੂਜੇ ਬਾਹਰਲੇ ਦੇਸ਼ਾਂ ਤੋਂ, ਵਿਦੇਸ਼ਾਂ ਦੇ ਬਣੇ ਹੋਏ ਰਿਵਾਲਵਰ ਸੀਗੇ। ਔਰ ਜਦੋਂ ਗੱਡੀ ਦੇ ਵਿੱਚੋਂ ਚੱਲ ਕੇ ਆਂਦਾ ਤੇ ਉਸ ਗੱਡੀ ਨੂੰ ਜਿਹੜਾ ਆਕਾਸ਼ਦੀਪ ਜਿਹੜਾ ਗੱਡੀ ਚਲਾ ਰਿਹਾ ਹੁੰਦਾ ਔਰ ਉਸ ਦੇ ਨਾਲ ਬੈਠਾ ਦਿਲਦੀਪ ਜਿਹੜਾ ਖੱਬੇ ਹੱਥ ਹੁੰਦਾ, ਉਹ ਨਾਲ ਬੈਠਾ ਹੈ ਔਰ ਉਸ ਦੇ ਪਿੱਛੇ ਬਿਲਕੁਲ ਜਸਪ੍ਰੀਤ ਕੌਰ, ਜਿਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਸੀ, ਉਹ ਉਸ ਦੇ ਪਿੱਛੇ ਬੈਠੀ ਹੋਈ ਸੀ। ਤੇ ਜਦੋਂ ਉਹ ਘਰੋਂ ਨਿਕਲਦੇ ਆ, ਬਿਲਕੁਲ ਉਸ ਗਲੀ ਤੋਂ ਨਿਕਲਦੇ ਆ ਤੇ ਪਹਿਲੇ ਹਮਲਾਵਰ ਜਿਹੜੇ ਆ, ਜਿੱਥੇ ਇਹ ਪੁਲਿਸ ਦੇ ਬੈਰੀਗੇਡ ਪਏ ਆ, ਇਸ ਜਗ੍ਹਾ ਤੇ ਹਮਲਾਵਰ, ਬਿਲਕੁਲ ਇਸ ਜਗ੍ਹਾ ਤੇ ਹਮਲਾਵਰ ਖੜੇ ਸੀ ਔਰ ਉਹਨਾਂ ਨੇ ਅੰਧਾਧੁੰਦ ਜਿਹੜੀਆਂ ਤਾਬੜਤੋੜ ਫਾਇਰਿੰਗ ਇੱਥੋਂ ਕਰਨੀ ਸ਼ੁਰੂ ਕਰ ਦਿੱਤੀ।
ਇਸ ਖੌਫਨਾਕ ਵਾਰਦਾਤ 'ਚ ਭਾਈ ਭੈਣ ਸਮੇਤ 3 ਲੋਕਾਂ ਦੀ ਮੌਤ ਹੋ ਗਈ, ਜਦਕਿ 2 ਲੋਕ ਗੰਭੀਰ ਜ਼ਖਮੀ ਹੋਏ ਨੇ। ਮ੍ਰਿਤਕਾਂ ਦੀ ਪਹਿਚਾਣ ਫਿਰੋਜ਼ਪੁਰ ਦੇ ਕੰਬੋਜ ਨਗਰ ਨਿਵਾਸੀ ਦਿਲਦੀਪ ਸਿੰਘ, ਆਕਾਸ਼ਦੀਪ ਸਿੰਘ ਅਤੇ ਜਸਪ੍ਰੀਤ ਕੌਰ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਰੰਜਿਸ਼ ਦੀ ਵਜ੍ਹਾ ਕਰਕੇ ਹਮਲਾਵਰਾਂ ਨੇ ਇਸ ਟ੍ਰਿਪਲ ਕਤਲਕਾਂਡ ਨੂੰ ਅੰਜਾਮ ਦਿੱਤਾ।
ਔਰ ਬਿਲਕੁਲ ਜਦੋਂ ਕਾਰ ਆਂਦੀ ਹੈ, ਉਹ ਇੱਥੋਂ ਮੋੜ ਹੋਣ ਕਾਰਨ ਇੱਥੇ ਜਿਹੜੀ ਹੈ ਸਲੋ ਹੋ ਜਾਂਦੀ ਹੈ ਤੇ ਬਿਲਕੁਲ ਹਮਲਾਵਰ ਜਿਹੜੇ ਹੈ ਇਸ ਜਗ੍ਹਾ ਤੋਂ ਖੜ ਕੇ ਉਹਨਾਂ ਤੇ ਫਾਇਰਿੰਗ ਸ਼ੁਰੂ ਕਰ ਦਿੰਦੇ ਆ। ਸਭ ਤੋਂ ਪਹਿਲਾਂ ਜਿਹੜੀ ਗੋਲੀ ਹੈ ਉਹ ਦਿਲਦੀਪ ਸਿੰਘ ਨੂੰ ਲੱਗਦੀ ਹੈ, ਜਿਨ੍ਹਾਂ ਦੇ ਨਾਲ ਹਮਲਾਵਰਾਂ ਦਾ ਝਗੜਾ ਸੀ ਦੱਸਿਆ ਜਾ ਰਿਹਾ। ਔਰ ਉਸ ਤੋਂ ਬਾਅਦ ਜਿਹੜੀ ਹੈ ਆਕਾਸ਼ਦੀਪ ਨੂੰ ਗੋਲੀ ਸਾਹਮਣੇ ਉਹ ਮਾਰਦੇ ਨੇ, ਕਿਉਂਕਿ ਇਸ ਤਰਫ ਜਿਹੜਾ ਹੈ, ਇਸ ਪਾਸੇ ਜਿਹੜਾ ਹੈ ਜਿਹੜੇ ਸਾਹਮਣੇ ਹਮਲਾਵਰ ਖੜੇ ਸੀ, ਬਾਕੀ ਦੋ ਇੱਥੇ ਖੜੇ ਸੀ, ਟੋਟਲ 6 ਹਮਲਾਵਰ ਸੀ। ਇਸ ਤਰ੍ਹਾਂ ਉਹ ਸਾਹਮਣੇ ਗੋਲੀ ਚਲਾਉਂਦੇ ਆ, ਇਧਰ ਵਾਲੇ ਖੱਬੇ ਪਾਸਿਓਂ ਗੋਲੀ ਚਲਾਉਂਦੇ ਆ ਔਰ ਪਿੱਛੇ ਬੈਠੀ ਜਸਪ੍ਰੀਤ ਨੂੰ ਗੋਲੀ ਲੱਗਦੀ ਹੈ ਸਭ ਤੋਂ ਪਹਿਲਾਂ, ਫਿਰ ਉਸ ਤੋਂ ਬਾਅਦ ਦਿਲਦੀਪ ਨੂੰ ਗੋਲੀ ਲੱਗਦੀ ਹੈ, ਡਰਾਈਵਰ ਆਕਾਸ਼ਦੀਪ ਨੂੰ ਗੋਲੀ ਲੱਗਦੀ ਹੈ ਤੇ ਤਿੰਨਾਂ ਦੀ ਜਿਹੜੀ ਹੈ ਹੁਣ ਮੌਤ ਹੋ ਚੁੱਕੀ ਹੈ।
ਦੱਸਿਆ ਇਹ ਵੀ ਜਾ ਰਿਹਾ ਹੈ ਕਿ ਮ੍ਰਿਤਕ ਲੜਕੀ ਜਸਪ੍ਰੀਤ ਕੌਰ ਦਾ 1 ਮਹੀਨੇ ਬਾਅਦ ਵਿਆਹ ਹੋਣ ਵਾਲਾ ਸੀ ਅਤੇ ਉਹ ਆਪਣੇ ਭਰਾਵਾਂ ਦੇ ਨਾਲ ਸ਼ਾਪਿੰਗ ਕਰਨ ਲਈ ਨਿਕਲੀ ਸੀ, ਪਰ ਉਸ ਦੇ ਘਰ ਤੋਂ ਨਿਕਲਣ ਤੋਂ ਬਾਅਦ ਹੀ ਬਦਮਾਸ਼ਾਂ ਨੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਕੋਲ ਜਾ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਅਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ, ਜਿਸ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਹਮਲਾਵਰ ਕੌਣ ਸੀ ਔਰ ਸਭ ਤੋਂ ਵੱਡੀ ਜਿਹੜੀ ਪਛਾਣ ਕਰਤਾ ਸੀ ਉਹਨਾਂ ਦੀ ਮਾਤਾ ਸੀ, ਕਿਉਂਕਿ ਉਹਨਾਂ ਨੇ ਹਮਲਾਵਰਾਂ ਨੂੰ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਔਰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਿਹੜੇ ਚੀਕਦੇ ਚਿਹਾੜਦੇ ਗੁਰਦੁਆਰੇ ਸੀਗੇ ਔਰ ਭੱਜਦੇ ਬਾਹਰ ਆਉਂਦੇ ਆ ਔਰ ਹਮਲਾਵਰਾਂ ਨੂੰ ਵੇਖਦੇ ਆ ਕਿ ਕਿਸ ਤਰ੍ਹਾਂ ਉਹ ਤਾਬੜਤੋੜ ਉਸ ਦੇ ਪਰਿਵਾਰ ਦੇ ਉੱਪਰ ਗੋਲੀਆਂ ਚਲਾ ਰਹੇ ਆ। ਪਰ ਹਜੇ ਤੱਕ ਜਿਹੜਾ ਉਹਨਾਂ ਵੱਲੋਂ ਜਿਹੜਾ ਬਿਆਨ ਦਿੱਤੇ ਗਏ ਕਿ ਕਿਸ ਤਰ੍ਹਾਂ ਹਮਲਾ ਹੋਇਆ, ਸਾਰਾ ਬਿਆਨ ਦਿੱਤਾ ਗਿਆ, ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ, ਪਰ ਹਜੇ ਤੱਕ ਪੁਲਿਸ ਦੇ ਹੱਥ ਕੋਈ ਵੀ ਬਦਮਾਸ਼ ਜਿਹੜਾ ਹਮਲਾਵਰ ਨਹੀਂ ਲੱਗਿਆ।
ਫਿਰੋਜ਼ਪੁਰ ਦੇ ਵਿੱਚ ਸਹਿਮ ਦਾ ਮਾਹੌਲ ਹੈ ਔਰ ਲੋਕ ਚਾਹੁੰਦੇ ਆ ਕਿ ਜਲਦ ਪੀੜਿਤ ਪਰਿਵਾਰ ਨੂੰ ਇਨਸਾਫ ਮਿਲੇ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਮਨਦੀਪ ਕੁਮਾਰ, News18 Punjab.